ਬਾਦਲ ਜੁੰਡਲੀ ਨੇ ਬਾਦਲ ਪਰਿਵਾਰ ਨੇ ਅਤੇ ਸ਼੍ਰੋਮਣੀ ਕਮੇਟੀ ਵਾਦਿਆ ਨੇ ਸ਼੍ਰੋਮਣੀ ਅਕਾਲੀ ਦਲ ਦਾ ਵੀ ਘਾਨ ਕਰ ਦਿੱਤਾ ਆ ਸ਼੍ਰੋਮਣੀ ਕਮੇਟੀ ਦਾ ਵੀ ਵਕਾਰ ਰੋਲ ਦਿੱਤਾ ਆ ਅਤੇ ਸਾਡੇ ਤਖਤ ਸਹਿਬਾਨਾਂ ਦੇ ਜਥੇਦਾਰਾਂ ਦੇ ਅਹੁਦਿਆਂ ਦਾ ਵੀ ਪੂਰੀ ਤਰ੍ਹਾਂ ਜਿਹੜਾ ਇਹਨਾਂ ਦੇ ਵੱਲੋਂ ਵਕਾਰ ਆ ਉਹ ਰੋਲਿਆ ਜਾ ਰਿਹਾ ਆ ਪਹਿਲਾਂ ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਗबीर ਸਿੰਘ ਨੂੰ ਹਟਾ ਕੇ ਉਹਨਾਂ ਦੇ ਉੱਤੇ ਕਈ ਤਰ੍ਹਾਂ ਦੇ ਜਿਹੜੇ ਦੋਸ਼ ਲਗਾ ਕੇ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਬਣਾ ਦਿੱਤਾ ਤੇ ਹੁਣ ਇਹ ਬੜੀਆਂ ਚਰਚਾਵਾਂ ਚੱਲ ਰਹੀਆਂ ਆ ਬੜੀਆਂ ਅਫਵਾਹਾਂ ਵੀ ਚੱਲ ਰਹੀਆਂ ਆ ਕਿ ਹੁਣ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਵੀ ਉਤਾਰ ਕੇ ਉਹਨਾਂ ਨੂੰ ਵੀ ਲਾ ਕੇ ਤੇ ਭਾਈ ਰਜਿੰਦਰ ਸਿੰਘ ਮਹਿਤਾ ਨੂੰ ਸ੍ਰੀ ਆਕਾਸ਼ਤਕ ਸਾਹਿਬ ਦਾ ਜਿਹੜਾ ਜਥੇਦਾਰ ਆ ਉਹ ਬਾਦਲ ਜੁੰਡਲੀ ਦੇ ਵੱਲੋਂ ਬਾਦਲ ਪਰਿਵਾਰ ਵੱਲੋਂ ਸ਼੍ਰੋਮਣੀ ਕਮੇਟੀ ਵੱਲੋਂ ਆਪਣੇ ਸਿਆਸੀ ਹਿੱਤਾਂ ਦੀ ਪੂਰਤੀ ਕਰਨ ਵਾਸਤੇ ਜਿਹੜਾ ਆ ਉਹ ਬਣਾਇਆ ਜਾ ਸਕਦਾ ਆ ਤੇ ਮੈਂ ਸ਼ਰੋਮਣੀ ਕਮੇਟੀ ਵਾਲਿਆਂ ਨੂੰ ਬਾਦਲ ਡੁੰਡਲੀ ਵਾਲਿਆਂ ਨੂੰ ਬਾਦਲ ਪਰਿਵਾਰ ਵਾਲਿਆਂ ਨੂੰ ਕਹਿਣਾ ਚਾਹੁੰਦਾ ਆ ਕਿ ਤੁਹਾਡੇ ਤੋਂ ਕੋਈ ਹੋਰ ਗਰਕੇਆ ਹੋਇਆ ਬੰਦਾ ਨਹੀਂ ਹੈਗਾ ਰਜਿੰਦਰ ਸਿੰਘ ਮੈਤੇ ਤੋਂ ਇਲਾਵਾ ਹੋਰ ਵੀ ਬੜੇ ਬਾਦਲਦਦ ਵਿੱਚ ਸ਼ਰੋਮਣੀ ਕਮੇਟੀ ਵਿੱਚ ਬੜੇ ਗਰਕੇ ਤੋਂ ਗਰਕੇ ਬੜੇ ਦਾਗੀ ਤੋਂ ਦਾਗੀ ਬੰਦੇ ਹੈਗੇ ਆ ਉਹ ਤੁਸੀਂ ਰਜਿੰਦਰ ਸਿੰਘ ਮੈਤੇ ਤੋਂ ਇਲਾਵਾ ਕਿਸੇ ਹੋਰ ਦਾਗੀ ਬੰਦੇ ਨੂੰ ਅੱਗੇ ਲੈ ਆਓ ਉਹ ਸ਼ਰੋਮਣੀ ਕਮੇਟੀ ਵਿੱਚ ਇੱਕ ਸਖਤਰ ਵੀ ਹੈਗਾ ਪ੍ਰਤਾਪ ਸਿੰਘ ਉਨਮੁਨਾ ਅਧਿਉ ਜਥੇਦਾਰ ਤੁਸੀਂ ਜਥੇਦਾਰੀ ਬਣਾਉਣਾ ਆ ਤੁਸੀਂ ਤੇ ਬਾਦਲ ਪਰਵਾਰ ਦੀ ਬੱਲੇ ਬੱਲੇ ਹੀ ਕਰਾਉਣੀ ਆ ਤੁਸੀਂ ਤੇ ਕਿਸੇ ਤਰੀਕੇ ਦੇ ਨਾਲ ਸੁਖਵੀਰ ਸਿੰਘ ਬਾਦਲ ਦੀ ਡੈਜਾਕਾਰ ਹੀ ਕਰਾਉਣੀ ਆ ਤੁਸੀਂ ਤੇ ਕਿਸੇ ਤਰੀਕੇ ਦੇ ਨਾਲ ਪੰਥਕ ਹਿੱਤਾਂ ਦਾ ਜਿਹੜਾ ਕਹਾਣ ਆ ਉਹ ਹੀ ਕਰਨਾ ਆ ਤੇ ਜਿਹਦੇ ਤੋਂ ਮਰਜ਼ੀ ਕਰਵਾ ਦਿਓ ਖਾਲਸਾ ਪੰਥ ਪਹਿਲਾਂ ਵੀ ਤੁਹਾਡਾ ਜੱਟ ਕੇ ਵਿਰੋਧ ਕਰਦਾ ਰਿਹਾ ਹੈ ਤੇ ਹਗਾ ਵੀ ਕਰਦਾ ਰਹੇਗਾ ਤੇ ਅਗਲੇ ਪਾਸੇ ਫਿਰ ਜਿਹੜਾ ਮਰਜ਼ੀ ਹੋਵੇ ਚਾਹੇ ਉਹ ਗਿਆਨੀ ਗੁਰਬਚਨ ਸਿੰਘ ਹੋਵੇ ਤੇ ਚਾਹੇ ਤੁਹਾਡਾ ਕੋਈ ਹੋਰ ਹੋਵੇ ਗਿਆਨੀ ਗੁਰਬਚਨ ਸਿੰਘ ਤੋਂ ਵੀ ਤਾਂ ਫਿਰ ਖਾਲਸਾ ਪੰਥ ਨੇ ਮਾਫੀਨਾਮਾ ਰੱਦ ਕਰਵਾਇਆ ਸੀ ਪਰ ਤੁਹਾਨੂੰ ਉਹ ਜਥੇਦਾਰ ਬੜਾ ਪਿਆਰਾ ਲੱਗਦਾ ਸੀ ਬਾਦਲ ਕਿਆ ਨੂੰ ਹੁਣ ਗਿਆਨੀ ਗੁਰਬਚਨ ਸਿੰਘ ਵਰਗਾ ਜਥੇਦਾਰ ਚਾਹੀਦਾ ਆ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਹੋਈਆਂ ਬੇਅਦਬੀਆਂ ਦੇ ਵੇਲੇ ਚੁੱਪੀ ਧੰਦ ਕਰਕੇ ਬੈਠਾ ਰਹੇ ਜਿਹੜਾ ਇੱਕ ਕਾਤਲ ਇੱਕ ਬਲਾਤਕਾਰੀ ਇੱਕ ਡੇਰਾ ਸਿਰਸਾ ਮੁਖੀ ਨੂੰ ਚੁੱਪ ਕਰਕੇ ਜਿਹੜਾ ਆ ਉਹ ਮਾਫੀ ਦੇ ਦੇਵੇ ਜੇੜਾ ਸਿੰਘਾਂ ਦੀਆਂ ਸ਼ਹੀਦੀਆਂ ਤੇ ਉਤੇ ਵੀ ਮੂੰਹ ਦੇ ਵਿੱਚ ਘੁੰਗਣੀਆਂ ਪਾ ਕੇ ਤੇ ਐ ਜਿਹੜਾ ਆ ਉਹ ਮਸਤ ਰਹੇ ਤੁਹਾਨੂੰ ਉਹੋ ਜਿਹਾ ਜਥੇਦਾਰ ਚਾਹੀਦਾ ਆ ਤੁਸੀਂ ਰਜਿੰਦਰ ਸਿੰਘ ਮਹਿਤਾ ਨੂੰ ਵੀ ਬਣਾ ਸਕਦੇ ਹੋ ਤੁਸੀਂ ਉਹ ਸਕੱਤਰ ਪ੍ਰਤਾਪ ਸਿੰਘ ਨੂੰ ਵੀ ਬਣਾ ਸਕਦੇ ਹੋ ਤੇ ਹੋ ਸਕਦਾ ਆ ਕਿ ਹੋਰ ਵੀ ਕੋਈ ਗਰਕਿਆ ਤੋਂ ਗਰਕਾ ਹੋਵੇ ਜੇ ਸਭ ਤੋਂ ਤੁਸੀਂ ਕਿਸੇ ਗਰਕ ਬੰਦੇ ਨੂੰ ਹੀ ਜਥੇਦਾਰ ਬਣਾਉਣਾ ਆ ਤਾਂ ਫਿਰ ਤੁਸੀਂ ਐਡਾ ਕਰੋ ਸੁਖਵੀਰ ਸਿੰਘ ਬਾਦਲ ਖੁਦ ਹੀ ਉਹ ਜਥੇਦਾਰ ਬਣ ਜਾਵੇ ਏ ਉਸਕ ਵੀਰ ਸਿੰਘ ਬਾਦਲ ਤੋਂ ਵੱਧ ਕਰਕੇ ਆ ਹੋਰ ਕੌਣ ਹੋ ਸਕਦਾ ਆ ਜਿਹਦੇ ਰਾਜ ਦੇ ਵਿੱਚ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਹੋਈਆਂ ਇਨਸਾਫ ਮੰਗਦੇ ਰੋਸ ਪ੍ਰਗਟਾਉਂਦੇ ਸਿੰਘਾਂ ਨੂੰ ਗੋਲੀਆਂ ਦੇ ਨਾਲ ਜਿਹੜਾ ਭੁੰਨ ਦਿੱਤਾ ਗਿਆ ਸਿੰਘਾਂ ਦੇ ਕਾਤਲ ਬੁਚੜ ਸੁਮੇਧ ਸੈਣੀ ਸਹਾਰਾ ਆਲੂ ਵਰਗਿਆਂ ਨੂੰ ਤੁਸੀਂ ਜਿਹੜੇ ਵੱਡੇ ਅਹੁਦੇ ਆ ਉਹ ਦਿੱਤੇ ਆ ਦੇਰਾ ਸਰਸਾ ਮੁਖੀ ਨੂੰ ਤੁਸੀਂ ਜਿਹੜਾ ਆ ਉਹ ਮਾਫੀ ਦੇਵਾ ਦਿੱਤੀ ਜ਼ਥੇਦਾਰਾਂ ਨੂੰ ਤੁਸੀਂ ਆਪਣੀ ਚੰਡੀਗੜ੍ਹ ਕੋਠੀ ਦੇ ਵਿੱਚ ਫਸਾ ਲਿਆ ਸ਼੍ਰੋਮਣਿਕ ਕਮੇਟੀ ਦੀ ਗੋਲਕ ਵਿੱਚੋਂ 95 ਲੱਖ ਰੁਪਏ ਦੇ ਜਿਹੜੇ ਤੁਸੀਂ ਇਫਤਿਹਾਰ ਆ ਦਵਾ ਦਿੱਤੇ ਇਸੇ ਤਰ੍ਹਾਂ ਤੁਸੀਂ ਪੰਜਾਬ ਨੂੰ ਜਿਹੜਾ ਆ ਉਹ ਪੰਜਾਬ ਦੇ ਵਿੱਚ ਇੱਕ ਨਸ਼ਿਆਂ ਦਾ ਜਿਹੜਾ ਦਰਿਆ ਆ ਉਹ ਬਗਾ ਦਿੱਤਾ ਭ੍ਰਿਸ਼ਟਾਚਾਰ ਬਣਾ ਦਿੱਤਾ ਪੰਜਾਬ ਨੂੰ ਸੁਖਬੀਰ ਸਿੰਘ ਬਾਦਲ ਤੋਂ ਵੱਧ ਕਰਕੇ ਆ ਬੰਦਾ ਹੋਰ ਕੌਣ ਹੋ ਸਕਦਾ ਆ ਹੋਰ ਕਿਹਨੂੰ ਲੱਭਦੇ ਪਏ ਆ ਤੁਸੀਂ ਫਿਰ ਉਹਨੂੰ ਹੀ ਜਿਹੜਾ ਆ ਉਹ ਜਥੇਦਾਰ ਸੁਖਬੀਰ ਸਿੰਘ ਬਾਦਲ ਨੂੰ ਹੀ ਬਣਾ ਦਿਓ ਸਾਰੀ ਸ਼੍ਰੋਮਣਿਕ ਕਮੇਟੀ ਬਾਦਲ ਜੁੰਡਲੀ ਰਲ ਕੇ ਸੁਖਬੀਰ ਸਿੰਘ ਬਾਦਲ ਖੁਦ ਦਾ ਆਪ ਹੀ ਐਲਾਨ ਕਰਦੇ ਵੇ ਉਹ ਸੁਖਬੀਰ ਸਿੰਘ ਬਾਦਲ ਕਹੇ ਕਿ ਉਹੀ ਇਹ ਤਖਤਾਂ ਦਾ ਜਥੇਦਾਰ ਵੀ ਉਹੀ ਆ ਤੇ ਅਕਾਲੀ ਦਲ ਦਾ ਪ੍ਰਧਾਨ ਵੀ ਉਹੀ ਆ ਤੇ ਸ਼੍ਰੋਮਣੀ ਕਮੇਟੀ ਦਾ ਵੀ ਪ੍ਰਧਾਨ ਉਹੀ ਆ ਹੋਰ ਵੀ ਜਿਹੜੀਆਂ ਤੁਹਾਡੇ ਨਾਮ ਜਿਹੜੀਆਂ ਚੱਲਦੀਆਂ ਆਆਂ ਕੁਝ ਸੰਸਥਾਵਾਂ ਕੁਝ ਸੰਪਲਦਾਵਾਂ ਉਹਨਾਂ ਦਾ ਵੀ ਮੁਖੀ ਸੁਖਬੀਰ ਸਿੰਘ ਬਾਦਲ ਖੁਦ ਹੀ ਬਣ ਜਾਵੇ ਸੁਖਬੀਰ ਸਿੰਘ ਬਾਦਲ ਕਹੇ ਕਿ ਮੈਂ ਹੀ ਆ ਸਾਰਾ ਕੁਝ ਫੇਰ ਤੁਹਾਡੇ ਸੀਨੇ ਵਿੱਚ ਠੰਡ ਪੈ ਜਾਗੀ ਫਿਰ ਤੁਸੀਂ ਖੁਸ਼ ਹੋਜੋਗੇ ਬਾਦਲ ਦਲਵਾ ਲਿਓ ਸ਼ਰਮ ਆਉਣੀ ਚਾਹੀਦੀ ਏ ਸ਼ਰਮ ਆਉਣੀ ਚਾਹੀਦੀ ਏ ਤੁਸੀਂ ਕਿਸ ਤਰੀਕੇ ਦੇ ਨਾਲ ਸਾਡੇ ਤਖਤਾਂ ਦਾ ਅਪਮਾਨ ਕਰਦੇ ਪਏ ਹੋ ਜਿਵੇਂ ਕਾਂਗਰਸ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਇਆ ਉਸੇ ਤਰ੍ਹਾਂ ਹੀ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਿਧਾਂਤਾਂ ਨੂੰ ਜਿਹੜਾ ਢਾਅ ਉਲਾਰੇ ਹੋ ਤੇ ਤੁਹਾਨੂੰ ਖਾਲਸਾ ਪੰਥ ਬਖਸ਼ੇਗਾ ਨਹੀਂ ਖਾਸ ਕਰਕੇ ਆ ਬਾਦਲ ਜੁਟੜੀ ਨੂੰ ਬਾਦਲ ਪਰਵਾਰ ਨੂੰ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਕਹਾਂ ਨਾ ਉਹ ਕਰ ਰਹੇ ਹੋ ਤੁਸੀਂ ਹੁਣ ਇੱਕ ਹੋਰ ਜਥੇਦਾਰ ਨੂੰ ਜਿਹੜਾ ਇਹ ਗਿਆਨੀ ਗੁਰਬਚਨ ਸਿੰਘ ਬਣਾਉਣਾ ਚਾਹੁੰਦੇ ਹੋ ਤੁਸੀਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਵੀ ਉਹਨਾਂ ਰਾਹਾਂ ਦੇ ਉੱਤੇ ਤੋਰਨਾ ਚਾਹੁੰਦੇ ਹੋ ਤੁਸੀਂ ਯਤਨ ਪੂਰੇ ਕਰ ਰਹੇ ਹੋ ਇਹ ਤਾਂ ਭਵਿੱਖ ਦੱਸੇਗਾ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਉਹ ਕਿੰਨੀ ਕੁ ਤੁਹਾਡੀ ਮੰਨਦੇ ਆ ਤੇ ਕਿੰਨੀ ਕੁ ਨਹੀਂ ਮੰਨਦੇ ਗਿਆਨੀ ਕੁਲਦੀਪ ਸਿੰਘ ਗੜਗੱਜ ਵੀ ਧਿਆਨ ਰੱਖੇ कि ਉਹਨੇ ਹੁਣ ਗੈਨੀ ਗੁਰਬਚਨ ਸਿੰਘ ਬੰਨਾ ਆ ਤੇ ਜਾਂ ਉਹਨੇ ਆਪਣੀ ਪੱਧ ਬਜਾ ਕੇ ਜਿਹੜਾ ਆ ਉਹ ਚੜਨਾ ਆ ਪਰ ਗਿਆਨੀ ਕੁਲਦੀਪ ਸਿੰਘ ਗਰਗਜ ਨੂੰ ਵੀ ਕਿੰਨੇ ਭਾਰੀ ਵਿਰੋਧ ਦਾ ਸਾਹਮਣਾ ਕਰਨਾ ਪਿਆ ਖਾਲਸਾ ਪੰਥ ਦੀਆਂ ਸੰਪਰਦਾਵਾਂ ਨੇ ਖਾਲਸਾ ਪੰਥ ਦੀਆਂ ਜਥੇਬੰਦੀਆਂ ਨੇ ਸ਼ਖਸੀਤਾਂ ਨੇ ਪੰਥਕ ਜਥੇਬੰਦੀਆਂ ਨੇ ਇਹ ਵਿਰੋਧ ਕੀਤਾ ਕਿ ਕਿਉਂ ਪਹਿਲੇ ਜਥੇਦਾਰ ਹਟਾ ਕੇ ਤੇ ਨਵੇਂ ਜਥੇਦਾਰ ਲਾਏ ਜਾ ਰਹੇ ਆ ਪਹਿਲੇ ਜਥੇਦਾਰਾਂ ਦਾ ਕਸੂਰ ਵੀ ਤਾਂ ਦੱਸਿਆ ਜਾਵੇ ਕਿ ਗਿਆਨੀ ਤਖਤਪ੍ਰਿੰਦ ਸਿੰਘ ਨੂੰ ਕਾਤੋਂ ਹਟਾਇਆ ਜਾ ਰਿਹਾ ਗਿਆਨੀ ਸੁਲਤਾਨ ਸਿੰਘ ਨੂੰ ਕਾਤੋਂ ਹਟਾਇਆ ਜਾ ਰਿਹਾ ਗਿਆਨੀ ਹਰਪ੍ਰੀਤ ਸਿੰਘ ਨੂੰ ਕਾਤੋਂ ਜਿਹੜਾ ਆ ਉਹ ਹਟਾਇਆ ਜਾ ਰਿਹਾ ਇਹ ਸਾਰਾ ਕੁਝ ਸੁਖਬੀਰ ਸਿੰਘ ਬਾਦਲ ਦੇ ਕਹਿਣ ਦੀ ਉੱਤੇ ਹੋ ਰਿਹਾ ਆ ਜੇਕਰ ਉਹ ਤਿੰਨੇ ਜਥੇਦਾਰ ਉਹ ਸੁਖਬੀਰ ਸਿੰਘ ਬਾਦਲ ਜਿੰਦਾਬਾਦ ਕਰੀ ਜਾਂਦੇ ਜੇਕਰ ਉਹ ਤਿੰਨੇ ਜਥੇਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ ਕਰੀ ਜਾਂਦੇ ਫਿਰ ਤਾਂ ਤੁਸੀਂ ਕਹਿਣਾ ਸੀ ਕਿ ਵਾਹ ਜੀ ਵਾਹ ਉਹਨਾਂ ਵਰਗਾ ਤਾਂ ਕੋਈ ਜਥੇਦਾਰ ਹੀ ਨਹੀਂ ਪਰ ਜੇਕਰ ਉਹਨਾਂ ਨੇ ਪੰਥ ਦੇ ਹਿੱਤ ਵਿੱਚ ਫੈਸਲੇ ਲਏ ਤਾਂ ਬੱਸ ਰਾਤੋਂ ਰਾਤ ਹੀ ਉਹ ਜਿਹੜੇ ਜ਼ਥੇਦਾਰ ਸੀ ਉਹ ਤੁਹਾਡੇ ਲਈ ਜ਼ਹਿਰ ਹੋ ਗਏ ਉਹਨਾਂ ਨੂੰ ਤੁਸੀਂ ਇੱਕ ਮਿੰਟ ਨਹੀਂ ਲਾਇਆ ਹਟਾਉਣ ਤੋਂ ਪਰ ਖਾਲਸਾ ਪੰਥ ਆਪਣੇ ਜ਼ਥੇਦਾਰਾਂ ਦਾ ਇਹਨਾਂ ਅਹੁਦਿਆਂ ਦਾ ਅਪਮਾਨ ਕਰੋ ਤਾਂ ਕਿ ਜਿਹੜਾ ਸਹਾਰਾ ਦਾ ਆ ਉਹ ਰਹੇਗਾ ਪੰਥ ਚੁੱਪ ਨਹੀਂ ਬੈਠੇਗਾ ਜਿਵੇਂ ਮਹੰਤ ਭਜਾਏ ਸੀ ਨਾ ਤੁਹਾਨੂੰ ਛਤਰ ਮਾਰ ਮਾਰ ਕੇ ਧੱਕੇ ਮਾਰ ਮਾਰ ਕੇ ਇਹ ਬਾਦਲ ਕਿਆਂ ਨੂੰ ਬਾਦਲ ਜੁੰਡਲੀ ਨੂੰ ਵੀ ਗੁਰਧਾਮਾਂ ਦੇ ਵਿੱਚੋਂ ਬਾਹਰ ਕੱਢਿਆ ਜਾਏਗਾ ਨਰੈਣੂ ਮਹੰਤ ਦੀ ਰੋਹ ਤੁਹਾਡੇ ਵਿੱਚ ਵੱਰ ਚੁੱਕੀ ਹੋਈ ਏ ਕਿੰਨਾ ਤੁਸੀਂ ਕੌਮ ਦਾ ਜਿਹੜਾ ਘਾਣ ਆ ਉਹ ਕਰ ਰਹੇ ਹੋ ਆ ਸੁਖਬੀਰ ਸਿੰਘ ਬਾਦਲ ਉਹ ਦੁਬਾਰਾ ਅਜ ਨੂੰ ਚਾ ਚੜ੍ਹਿਆ ਪਿਆ ਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣ ਜਾਵਾ ਇਹਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਈਆਂ ਐਲਾਨੀਆਂ ਗਿਆ ਸੀ ਇਸ ਲੀਡਰਸ਼ਿਪ ਨੂੰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲੀ ਸਮੁੱਚੀ ਲੀਡਰਸ਼ਿਪ ਨੂੰ ਅਯੋਗ ਕਰਾਰ ਦਿੱਤਾ ਗਿਆ ਸੀ ਕਿ ਤੁਸੀਂ ਪੰਥ ਦੀ ਅਤੇ ਅਕਾਲੀ ਦਲ ਦੀ ਅਗਵਾਈ ਕਰਨ ਦੇ ਯੋਗ ਨਹੀਂ ਹੋ ਪਰ ਆ ਚੀਮੇ ਵਰਗੇ ਭੁੰਡੜ ਵਰਗੇ ਕਲੇਰ ਵਰਗੇ ਤੇ ਚਾਹੁੰਦੇ ਆ ਕਿ ਬਸ ਰਾਤੋਂ ਰਾਤ ਦੀ ਸੁਖਬੀਰ ਬਾਦਲ ਪ੍ਰਧਾਨ ਬਣ ਜਾਵੇ ਤੇ ਇਹ ਕਰ ਦੋ ਤਾਂ ਤੁਸੀਂ ਆ ਕਰ ਵੀ ਦੇਣੀ ਆ ਥੋੜੇ ਦਿਨਾਂ ਨੂੰ ਤਾਂ ਹੀ ਮੈਂ ਕਿਹਾ ਆ ਕਿ ਤੁਸੀਂ ਤਾਂ ਆਕਾਦਕ ਸਾਹਿਬ ਦਾ ਜਥੇਦਾਰ ਵੀ ਸੁਖਬੀਰ ਸਿੰਘ ਬਾਦਲ ਨੂੰ ਹੀ ਬਣਾ ਸਕਦੇ ਹੋ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਉਹਨੂੰ ਹੀ ਜਿਹੜਾ ਆ ਉਹ ਬਣਾ ਸਕਦੇ ਹੋ ਦਰ ਲਹਨ ਤੇ ਆ ਤੁਹਾਡੇ ਉੱਤੇ ਪੰਥ ਤੁਹਾਨੂੰ ਲਹਨ ਤਾਂ ਪਾਉਂਦਾ ਆ ਤੇ ਖਾਲਸਾ ਪੰਥ ਤੁਹਾਨੂੰ ਮਾਫ ਨਹੀਂ ਕਰੇਗਾ ਤੁਹਾਡਾ ਨਾਮ ਗਦਾਰਾਂ ਦੇ ਵਿੱਚ ਜਿਹੜਾ ਆ ਉਹ ਗਿਨਿਆ ਜਾਏਗਾ ਤੇ ਹਮੇਸ਼ਾ ਤੁਹਾਨੂੰ ਲਾਹਨਤਾਂ ਜਿਹੜੀਆਂ ਆ ਉਹ ਪੈਂਦੀਆਂ ਰਹਿਣਗੀਆਂ ਸੋ ਸੰਗਤ ਜੀ ਸੁਖਬੀਰ ਬਾਦਲ ਦੇ ਟੋਲੇ ਦਾ ਥਾਂ-ਥਾਂ ਦੇ ਉੱਤੇ ਜਿਹੜਾ ਵਿਰੋਧ ਆ ਉਹ ਕੀਤਾ ਜਾਵੇ ਇਹਨਾਂ ਨੂੰ ਕੋਈ ਜਿਹੜੀ ਸਿਆਸੀ ਤਾਕਤ ਇਹ ਆਪ ਵਿਖੇ ਵਿੱਚ ਨਾ ਦਿੱਤੀ ਜਾਵੇ ਕਿਉਂਕਿ ਇਹ ਦੁਬਾਰਾ ਫਿਰ ਸਿੱਖ ਕੌਮ ਦਾ ਜਿਹੜਾ ਭਾਰੀ ਕਹਾਣ ਆ ਉਹ ਕਰਨਗੇ ਤੇ ਇਹ ਅਜੇ ਇਹ ਘਟੀਆ ਲੋਕ ਆ ਕਿ ਜਿਸ ਕਾਂਗਰਸ ਨੇ ਤੇ ਜਿਸ ਭਾਜਪਾ ਨੇ ਸਿੱਖ ਕੌਮ ਦਾ ਕਹਾਣ ਕੀਤਾ ਇਹ ਜਦੋਂ ਸਮਾਂ ਹੁੰਦਾ ਕਾਂਗਰਸ ਨਾਲ ਵੀ ਜਫੀਆਂ ਪਾ ਲੈਂਦੇ ਆ ਜਦੋਂ ਸਮਾਂ ਹੁੰਦਾ ਭਾਜਪਾ ਦੇ ਨਾਲ ਵੀ ਜਫੀਆਂ ਪਾ ਲੈਂਦੇ ਲੰਬਾ ਸਮਾਂ ਇਹਨਾਂ ਨੇ ਭਾਜਪਾ ਦੇ ਨਾਲ ਜਿਹੜੀ ਜਾਰੀ ਆ ਉਹ ਪਾਈ ਰੱਖੀ ਨਾ ਤੇ ਹੁਣ ਵੀ ਤੁਸੀਂ ਦੇਖਿਓ ਕਿ ਇਹ ਅੰਦਰੋਂ ਅੰਦਰ ਹੀ ਤਾਂ ਪੂਰੇ ਤਰਲੋ ਮੱਠੀ ਆ ਤੇ ਜਦੋਂ ਕਿਤੇ ਲੋੜ ਪੈ ਗਈ ਨਾ ਤੇ ਇਹਨਾਂ ਨੇ ਮਿੰਟ ਨਹੀਂ ਲਾਉਣਾ ਭਾਜਪਾ ਵਾਲਿਆਂ ਨੇ ਵੀ ਤੇ ਬਾਦਲ ਵਾਲਿਆਂ ਨੇ ਵੀ ਜਫੀਆਂ ਪਾਉਣ ਤੇ ਸੋ ਇਹ ਰਲ ਮਿਲ ਕੇ ਜਿਹੜਾ ਕੌਮ ਦਾ ਕਹਾਣਿਆ ਉਹ ਕਰ ਰਹੀ ਆ ਪਰ ਲੋੜ ਆ ਕਿ ਅੱਜ ਸ੍ਰੀ ਆਕਾਲ ਤਖਤ ਸਾਹਿਬ ਦੇ ਅਹੁਦੇ ਨੂੰ ਸਿਧਾਂਤਾਂ ਨੂੰ ਬਚਾਇਆ ਜਾਵੇ ਸ਼੍ਰੋਮਣੀ ਅਕਾਲੀ ਦਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚੰਗੇ ਗੁਰਸਿੱਖਾਂ ਦੇ ਹੱਥਾਂ ਦੇ ਵਿੱਚ ਜਿਹੜਾ ਆ ਉਹ ਲਿਆਇਆ ਜਾਵੇ ਤੇ ਬਾਦਲ ਜੁੰਡਲੀ ਦਾ ਜਿਹੜਾ ਬਾਈਕਾਟ ਹੈ ਉਹ ਕੀਤਾ ਜਾਵੇ